ਕਿਸਾਨ ਦੋਸਤੋ, ਝੋਨੇ ਦੇ ਉੱਤੇ ਪਹਿਲੀ ਸਪਰੇਅ ਜਿਹੜੀ ਆਪਾਂ ਪੈਂਹਠ ਸੱਤਰ ਦਿਨ ਬਾਅਦ ਕਰਦੇ ਹਾਂ। ਹੁਣ ਪੈਂਹਠ ਸੱਤਰ ਦਿਨ ਤਕਰੀਬਨ ਝੋਨਾ ਲੱਗੇ ਨੂੰ ਹੋ ਗਏ ਅਤੇ ਬਹੁਤ ਸਾਰੇ ਕਿਸਾਨ ਸੋਚ ਰਹੇ ਨੇ ਵੀ ਝੋਨੇ ਦੇ ਉੱਤੇ ਪਹਿਲੀ ਸਪਰੇਅ ਹੈ ਉਹ ਕਿਹੜੀ ਕੀਤੀ ਜਾਵੇ, ਕਿਉਂਕਿ ਆਪਾਂ ਦੇਖਦੇ ਹਾਂ ਵੀ ਇਸ ਵਾਰ ਜਿਹੜਾ ਮੌਸਮ ਠੀਕ ਚੱਲ ਰਿਹਾ ਅਤੇ ਹੁਣ ਤੱਕ ਆਮ ਤੌਰ 'ਤੇ ਦੇਖਿਆ ਜਾਵੇ ਝੋਨੇ ਦੇ ਵਿੱਚ ਪੱਤਾ ਲਪੇਟ ਸੁੰਡੀ ਜਾਂ ਗੋਭ ਦੀ ਸੁੰਡੀ ਦਾ ਕੋਈ ਬਹੁਤ ਵੱਡਾ ਜਿਹੜਾ ਅਟੈਕ ਦੇਖਣ ਨੂੰ ਕਿਸੇ ਪਾਸੇ ਨਹੀਂ ਮਿਲਿਆ, ਨਾ ਹੀ ਕੋਈ ਉੱਲੀ ਰੋਗ ਦਾ ਅਟੈਕ ਹਾਲੇ ਕਿਤੇ ਦਿਖਾਈ ਦੇ ਰਿਹਾ। ਪਰ ਫਿਰ ਵੀ ਬਹੁਤ ਸਾਰੇ ਕਿਸਾਨ ਹੁਣ ਇੱਕ ਪਹਿਲੀ ਸਪਰੇਅ ਕਰਨ ਦੇ ਬਾਰੇ ਸੋਚ ਰਹੇ ਨੇ। ਪਹਿਲੀ ਸਪਰੇਅ ਦੇ ਵਿੱਚ ਕਿਹੜੀਆਂ-ਕਿਹੜੀਆਂ ਦਵਾਈਆਂ ਆਪਾਂ ਵਰਤੀਏ, ਇਹਦੇ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਦੋਸਤੋ, ਜੇ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਜਿਹੜਾ ਔਨ ਕਰ ਲਓ, ਤਾਂ ਕਿ ਜੋ ਵੀ ਵੀਡੀਓ ਆਪਾਂ ਖੇਤੀ ਸੰਬੰਧੀ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਸਮੇਂ ਸਿਰ ਤੁਹਾਨੂੰ ਮਿਲ ਸਕੇ ਅਤੇ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਜਿਹੜੀ ਸ਼ੇਅਰ ਵੀ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਝੋਨੇ ਦੇ ਉੱਤੇ ਹੁਣ ਆਪਾਂ ਪਹਿਲੀ ਸਪਰੇਅ ਜਿਹੜੀ ਕਰਨੀ ਆ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਦਵਾਈਆਂ ਵਰਤੀਏ, ਕਿਉਂਕਿ ਜੇ ਆਪਾਂ ਜ਼ਿਆਦਾ ਦਵਾਈਆਂ ਵਰਤਦੇ ਹਾਂ, ਕਈ ਕਿਸਾਨ ਤਾਂ ਚਾਰ ਚਾਰ ਪੰਜ ਪੰਜ ਦਵਾਈਆਂ ਰਲਾ ਕੇ ਝੋਨੇ ਦੇ ਉੱਤੇ ਸਪਰੇਅ ਕਰ ਦਿੰਦੇ ਨੇ, ਪਰ ਜਿੰਨੀਆਂ ਦਵਾਈਆਂ ਆਪਾਂ ਜ਼ਿਆਦਾ ਇਕੱਠੀਆਂ ਮਿਕਸ ਕਰਦੇ ਹਾਂ ਤਾਂ ਉਹ ਜਿਹੜਾ ਟੈਕਨੀਕਲ ਆ ਉਹ ਇੱਕ ਨਵਾਂ ਟੈਕਨੀਕਲ ਹੀ ਬਣ ਜਾਂਦਾ, ਉਹ ਜਿਹੜੀਆਂ ਸਾਰੀਆਂ ਦਵਾਈਆਂ ਦਾ ਹੀ ਜਿਹੜਾ ਅਸਰ ਉਹਦਾ ਘੱਟ ਜਾਂਦਾ। ਕਿਉਂਕਿ ਕੋਈ ਵੀ ਦਵਾਈ ਆਪਾਂ ਨੂੰ ਇਹ ਵੀ ਮੁਸ਼ਕਲ ਆ ਵੀ ਆਪਾਂ ਇਕੱਲੀ ਇਕੱਲੀ ਦਵਾਈ ਝੋਨੇ 'ਤੇ ਸਪਰੇਅ ਕਰੀਏ, ਕਿਉਂਕਿ ਚਾਰ ਪੰਜ ਸਪਰੇਆਂ ਹੋ ਜਾਂਦੀਆਂ, ਫਿਰ ਇੰਨੀ ਵਾਰੀ ਸਪਰੇਅ ਕਰਨੀ ਵੀ ਮੁਸ਼ਕਲ ਆ, ਵਾਰ-ਵਾਰ ਢੋਲੀ ਚੱਕਣੀ ਬੜਾ ਔਖਾ ਕੰਮ ਆ। ਇਸ ਕਰਕੇ ਆਪਾਂ ਸੋਚਦੇ ਹਾਂ ਵੀ ਇੱਕ ਨਾਲੋਂ ਵੱਧ ਇਲਾਜ ਨੇ ਜਿਹੜੇ ਇੱਕ ਵਾਰੀ ਦੇ ਵਿੱਚ ਹੀ ਹੋ ਜਾਣ, ਪਰ ਫਿਰ ਵੀ ਆਪਾਂ ਨੂੰ ਇਹ ਧਿਆਨ ਦੇਣਾ ਪਊ ਕਿਉਂਕਿ ਦਵਾਈਆਂ ਕਾਫੀ ਜ਼ਿਆਦਾ ਮਹਿੰਗੀਆਂ ਹੁੰਦੀਆਂ ਨੇ। ਉਹਦੇ ਨਾਲ ਇਹ ਆ ਵੀ ਜਦੋਂ ਦਵਾਈ ਤੋਂ ਆਪਾਂ ਪੂਰੀ ਤਰ੍ਹਾਂ ਆਪਾਂ ਨੂੰ ਦਵਾਈ ਦਾ ਪੂਰਾ ਰਿਜ਼ਲਟ ਨਹੀਂ ਮਿਲਦਾ ਅਤੇ ਆਪਣਾ ਆਪਣੀ ਫਸਲ 'ਤੇ ਅਸਰ ਉਹਦਾ ਪੂਰਾ ਨਹੀਂ ਹੁੰਦਾ, ਅਤੇ ਫਿਰ ਆਪਾਂ ਨੂੰ ਖਰਚਾ ਕਰੇ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਖਰ ਜਦੋਂ ਆਪਾਂ ਕੋਈ ਖਰਚਾ ਕੀਤਾ ਉਹਦੇ ਪੂਰੇ ਪੈਸੇ ਵਸੂਲ ਹੋਣੇ ਚਾਹੀਦੇ ਨੇ। ਤੋ ਇਸ ਕਰਕੇ ਆਪਾਂ ਦੋ ਜਾਂ ਤਿੰਨ ਦਵਾਈਆਂ ਤਾਂ ਰਲਾ ਕੇ ਕਰ ਸਕਦੇ ਹਾਂ। ਜੇਕਰ ਚਾਰ ਚਾਰ ਪੰਜ ਪੰਜ ਦਵਾਈਆਂ ਆਪਾਂ ਰਲਾ ਕੇ ਸਪਰੇਅ ਕਰਾਂਗੇ ਤਾਂ ਫਿਰ ਉਹਨਾਂ ਤੋਂ ਪੂਰਾ ਆਪਾਂ ਨੂੰ ਫਾਇਦਾ ਨਹੀਂ ਮਿਲ ਸਕਦਾ। ਇਸ ਕਰਕੇ ਹੁਣ ਜਿਹੜੀ ਵੱਡੀ ਪ੍ਰੋਬਲਮ ਆਪਣੇ ਕੋਲੇ ਆਉਣੀ ਆ ਸਾਹਮਣੇ, ਪੱਤਾ ਲਪੇਟ ਸੁੰਡੀ ਦੀ ਜਾਂ ਗੋਭ ਦੇ ਕੀੜੇ ਦੀ ਆਉਣੀ ਆ, ਅਤੇ ਨਾਲ ਹੀ ਆਪਾਂ ਨੂੰ ਕੋਈ ਨਾ ਕੋਈ ਉੱਲੀ ਨਾਸ਼ਕ ਉੱਲੀ ਵਾਲੀ ਜਿਹੜੀ ਸਪਰੇਅ ਕਰਨੀ ਪਊਗੀ। ਜਿਹੜਾ ਤੇਲੇ ਵਾਲੀ ਹਾਪਰ ਵਾਲੀ ਪ੍ਰੋਬਲਮ ਆ ਹਾਲੇ ਉਹ ਖੇਤਾਂ ਦੇ ਵਿੱਚ ਦਿਖਾਈ ਨਹੀਂ ਦਿੰਦੀ, ਕਿਸੇ ਪਾਸੇ ਵੀ ਕਿਤੋਂ ਹਾਪਰ ਦੀ ਜਿਹੜੀ ਪ੍ਰੋਬਲਮ ਦਿਖਾਈ ਨਹੀਂ ਦਿੰਦੀ। ਸੋ ਉਹ ਜੇ ਆਪਾਂ ਹੁਣੇ ਤੀਜੀ ਦਵਾਈ ਉਹ ਬੇਸ਼ੱਕ ਵਿੱਚ ਨਾ ਰਲਾਈਏ, ਇਹ ਦੋ ਦਵਾਈਆਂ ਆਪਾਂ ਰਲਾ ਕੇ ਸਪਰੇਅ ਕਰ ਸਕਦੇ ਹਾਂ, ਪੱਤਾ ਲਪੇਟ ਸੁੰਡੀ, ਗੋਭ ਦੀ ਸੁੰਡੀ, ਗੋਭ ਦੇ ਕੀੜੇ ਦੇ ਵਾਸਤੇ ਅਤੇ ਕੋਈ ਨਾ ਕੋਈ ਉੱਲੀ ਨਾਸ਼ਕ।
ਕਿਹੜੀਆਂ ਕਿਹੜੀਆਂ ਦਵਾਈਆਂ ਨੇ ਆਪਾਂ ਜਿਹੜੀਆਂ ਇਹਦੇ ਵਾਸਤੇ ਵਰਤ ਸਕਦੇ ਹਾਂ, ਉਹ ਆਪਾਂ ਉਰੇ ਤੁਹਾਡੇ ਨਾਲ ਡਿਸਕਸ ਕਰਦੇ ਹਾਂ। ਪਹਿਲਾਂ ਗੋਭ ਦੀ ਸੁੰਡੀ ਦਾ ਪੱਤਾ ਲਪੇਟ ਸੁੰਡੀ ਦੇ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ। ਇਹਦੇ ਵਾਸਤੇ ਯੂਨੀਵਰਸਿਟੀ ਦੀਆਂ ਜਿਹੜੀਆਂ ਸਿਫਾਰਸ਼ਾਂ ਨੇ ਉਹਨਾਂ ਦੇ ਮੁਤਾਬਕ ਜੇ ਆਪਾਂ ਗੱਲ ਕਰਦੇ ਹਾਂ ਤਾਂ ਕੋਰਾਜਨ ਦਵਾਈ ਆ, ਸੱਠ ਐਮ ਐਲ ਦਵਾਈ ਆਪਾਂ ਵਰਤ ਸਕਦੇ ਹਾਂ। ਕਲੋਰੈਂਟਰਾ ਨੀਲੀਪਰੋਲ ਇਹਦਾ ਜਿਹੜਾ ਟੈਕਨੀਕਲ ਨਾਂ ਹੁੰਦਾ, ਸੱਠ ਐਮ ਐਲ ਵਾਧੂ ਹੈ ਇਹ ਦਵਾਈ ਅਤੇ ਅਠਾਰਾਂ ਪੁਆਇੰਟ ਪੰਜ ਤਾਕਤ ਦੀ ਇਹ ਦਵਾਈ ਹੁੰਦੀ ਹੈ। ਦੂਸਰੀ ਵੀ ਆਪਣੇ ਕੋਲੇ ਦਵਾਈ ਹੈਗੀ ਆ, ਫੇਮ ਦਵਾਈ ਆ, ਉਨਤਾਲੀ ਪੁਆਇੰਟ ਪੈਂਤੀ ਤਾਕਤ ਦੀ ਦਵਾਈ ਆ, ਫਲੂ ਵੈਂਡਾਮਾਈਡ ਇਹਦਾ ਟੈਕਨੀਕਲ ਹੁੰਦਾ। ਇਹ ਪੱਚੀ ਤੋਂ ਤੀਹ ਐਮ ਐਲ ਇੱਕ ਕਿੱਲੇ ਦੇ ਵਾਸਤੇ ਆਪਾਂ ਡੋਜ਼ ਵਰਤ ਸਕਦੇ ਹਾਂ। ਅਤੇ ਤੀਸਰੀ ਦਵਾਈ ਆਪਣੇ ਕੋਲ ਟਕੂਮੀ ਆ, ਉਹਦੇ ਵਿੱਚ ਵੀ ਫਲੂਵੈਂਡਾਮਾਈਡ ਹੁੰਦਾ ਪਰ ਉਹ ਪਾਊਡਰ ਰੂਪ 'ਚ ਹੁੰਦਾ ਅਤੇ ਉਹਦੀ ਪੰਜਾਹ ਗ੍ਰਾਮ ਡੋਜ਼ ਆ, ਵੀਹ ਤਾਕਤ ਦੀ ਉਹ ਦਵਾਈ ਹੁੰਦੀ ਹੈ। ਇੱਕ ਚੌਥੀ ਦਵਾਈ ਵੀ ਆਪਣੇ ਕੋਲੇ ਹੈਗੀ ਆ, ਮੋਰਟਾਰ ਦਵਾਈ ਹੈ, ਪਦਾਨ ਵਾਲਾ ਟੈਕਨੀਕਲ ਉਹਦੇ ਵਿੱਚ ਹੁੰਦਾ, ਪਦਾਨ ਦੇ ਵਿੱਚ ਜਿਹੜਾ ਟੈਕਨੀਕਲ ਵਰਤਿਆ ਜਾਂਦਾ, ਇਹ ਪਾਊਡਰ ਰੂਪ 'ਚ ਹੁੰਦਾ, ਪਝੱਤਰ ਤਾਕਤ ਦੀ ਇਹ ਦਵਾਈ ਹੈ, ਕਾਰਟਾਪ ਹਾਈਡਰੋਕਲੋਰਾਈਡ ਇਹਦਾ ਟੈਕਨੀਕਲ ਨਾਮ ਹੁੰਦਾ। ਇਹ ਇੱਕ ਸੌ ਸੱਤਰ ਗ੍ਰਾਮ ਇੱਕ ਕਿੱਲੇ ਦੇ ਵਾਸਤੇ ਵਰਤੀ ਜਾ ਸਕਦੀ ਹੈ, ਵਾਧੂ ਇੱਕ ਸੌ ਸੱਤਰ ਗ੍ਰਾਮ ਨਾਲ ਇਹ ਵਧੀਆ ਕੰਟਰੋਲ ਜਿਹੜੀਆਂ ਪੱਤਾ ਲਪੇਟ ਸੁੰਡੀ ਅਤੇ ਗੋਭ ਦੀ ਸੁੰਡੀ ਦਾ ਕੀੜਾ ਕੰਟਰੋਲ ਹੋ ਜਾਂਦਾ। ਇਹ ਦਵਾਈਆਂ ਦੇ ਨਾਲ ਆਪਾਂ ਪੰਦਰਾਂ ਤੋਂ ਵੀਹ ਦਿਨ ਤੱਕ ਇਹਨਾਂ ਚੀਜ਼ਾਂ ਨੂੰ, ਇਹਨਾਂ ਕੀੜਿਆਂ ਨੂੰ ਕੰਟਰੋਲ ਕਰ ਸਕਦੇ ਹਾਂ। ਉਸ ਤੋਂ ਬਾਅਦ ਕੋਈ ਨਾ ਕੋਈ ਦਵਾਈ ਫਿਰ ਆਪਾਂ ਨੂੰ ਉੱਲੀ ਨਾਸ਼ਕ ਵੀ ਵਰਤਣਾ ਪੈਂਦਾ ਇਸ ਵੇਲੇ, ਅਤੇ ਉਹ ਵੀ ਜੇਕਰ ਹੁਣੇ ਵਰਤ ਲਵਾਂਗੇ ਤਾਂ ਫਸਲ ਜਿਹੜੀ ਹਰੀ ਭਰੀ ਠੀਕ ਰਹਿੰਦੀ ਹੈ ਅਤੇ ਕਿਸੇ ਉੱਲੀ ਦਾ ਜਿਹੜਾ ਜੇਕਰ ਹਮਲਾ ਆਉਂਦਾ ਵੀ ਆ ਤਾਂ ਉਹ ਰੋਕਿਆ ਰਹਿੰਦਾ। ਤਾਂ ਕਿਹੜੀਆਂ ਕਿਹੜੀਆਂ ਦਵਾਈਆਂ ਨੇ ਆਪਣੇ ਕੋਲ? ਅਗਲੇ ਯਾਰ ਸੀਥ ਬਲਾਈਟ ਦੇ ਵਾਸਤੇ ਆਪਾਂ ਜੇ ਆਪਾਂ ਗੱਲ ਕਰਦੇ ਹਾਂ, ਕਿਉਂਕਿ ਇਹਨਾਂ ਦਿਨਾਂ 'ਚ ਸੀਥ ਬਲਾਈਟ ਕਾਫੀ ਆਉਂਦੀ ਆ, ਸੋ ਇਹਦੇ ਵਾਸਤੇ ਅਗਲੇਅਰ ਪਲਸਰ, ਅਗਲੇਅਰ ਵੀ ਆਉਂਦੀ ਆ, ਪਲਸਰ, ਦੋ ਹੀ ਦਵਾਈਆਂ ਨੇ, ਇੱਕੋ ਹੀ ਚੀਜ਼ ਆ ਇਹ। ਥਾਈਫਲੂਜ਼ਾਮਾਈਡ ਇਹਦਾ ਟੈਕਨੀਕਲ ਹੁੰਦਾ, ਚੌਵੀ ਤਾਕਤ ਦੀ ਦਵਾਈ ਹੈ, ਡੇਢ ਸੌ ਐਮ ਐਲ ਆਪਾਂ ਇੱਕ ਕਿੱਲੇ ਦੇ ਵਾਸਤੇ ਵਰਤ ਸਕਦੇ ਹਾਂ। ਇੱਕ ਦਵਾਈ ਆਉਂਦੀ ਹੈ ਜੀ ਹੈਗਜ਼ਾਕੋਨਾਜ਼ੋਲ, ਪਝੱਤਰ ਤਾਕਤ ਦੀ ਦਵਾਈ ਆਈ ਹੈ, ਐਪਕ ਇਹਦਾ ਜਿਹੜਾ ਦਵਾਈ ਦਾ ਨਾਂ ਹੈ। ਇਹ ਪਾਊਡਰ ਰੂਪ 'ਚ ਹੁੰਦੀ ਹੈ, ਇਹ ਤੀਹ ਕੁ ਗ੍ਰਾਮ ਵਾਧੂ ਹੈ। ਵੈਸੇ ਤਾਂ ਯੂਨੀਵਰਸਿਟੀ ਦੇ ਵੱਲੋਂ ਤਾਂ ਛੱਬੀ ਗ੍ਰਾਮ, ਸਾਢੇ ਛੱਬੀ ਗ੍ਰਾਮ ਇਹਦੀ ਉਹ ਦਿੱਤੀ ਗਈ ਹੈ ਡੋਜ਼, ਪਰ ਤੀਹ ਕੁ ਗ੍ਰਾਮ ਤੱਕ ਆਪਾਂ ਇਹ ਵਰਤ ਸਕਦੇ ਹਾਂ। ਇੱਕ ਤੀਜੀ ਦਵਾਈ ਗਲੀਲੀਓ ਵੇ, ਇਹਦੇ ਵਿੱਚ ਦੋ ਟੈਕਨੀਕਲ ਰਲਾਏ ਗਏ ਨੇ, ਪਿਕੋਕਸੀਸਟ੍ਰੋਬਿਨ ਅਤੇ ਪ੍ਰੋਪੀਕੋਨਾਜ਼ੋਲ। ਪ੍ਰੋਪੀਕੋਨਾਜ਼ੋਲ ਪੁਰਾਣਾ ਟੈਕਨੀਕਲ ਆ, ਇਹਨੂੰ ਆਪਾਂ ਅੱਗੇ ਪਹਿਲਾਂ ਵਰਤਦੇ ਰਹੇ ਹਾਂ ਅਤੇ ਇਹਦੀ ਜਿਹੜੀ ਡੋਜ਼ ਆ ਚਾਰ ਸੌ ਐਮ ਐਲ ਦੀ ਡੋਜ਼ ਆ, ਇੱਕ ਕਿੱਲੇ ਦੇ ਵਿੱਚ ਇਹ ਵਰਤ ਸਕਦੇ ਆਪਾਂ, ਅਠਾਰਾਂ ਪੁਆਇੰਟ ਛਿਹੱਤਰ ਤਾਕਤ ਦੀ ਇਹ ਦਵਾਈ ਆ। ਇੱਕ ਦਵਾਈ ਆਮ ਕਿਸਾਨ ਜਾਣਦੇ ਨੇ, ਐਮੀ ਸਟਾਰ ਟੋਪ ਦਵਾਈ ਹੈ, ਐਮੀ ਸਟਾਰ ਦੇ ਨਾਂ 'ਤੇ ਕਿਸਾਨ ਇਹਨੂੰ ਜਾਣਦੇ ਨੇ, ਤਿੰਨ ਸੌ ਪੱਚੀ ਤਾਕਤ ਦੀ ਦਵਾਈ ਆ, ਦੋ ਸੌ ਐਮ ਐਲ ਕਿੱਲੇ ਦੇ ਵਾਸਤੇ ਆਪਾਂ ਵਰਤਣੀ ਆ। ਇਹਦੇ ਵਿੱਚ ਅਜੋਕਸੀਸਟ੍ਰੋਬਿਨ ਅਤੇ ਡਾਈਫੈਨੋਕੋਨਾਜ਼ੋਲ ਜਿਹੜਾ ਟੈਕਨੀਕਲ ਹੁੰਦਾ, ਇਹ ਆਪਾਂ ਵਰਤ ਸਕਦੇ ਹਾਂ।
ਜਾਂ ਫਿਰ ਨਟੀਵੋ ਆਉਂਦੀ ਆ ਅੱਸੀ ਗ੍ਰਾਮ, ਟਰਾਈਫਲੋਕਸੀ ਸਟ੍ਰੋਬਿਨ ਅਤੇ ਟੈਬੂਕੋਨਾਜ਼ੋਲ, ਇਹਦੇ 'ਚ ਦੋ ਟੈਕਨੀਕਲ ਹੁੰਦੇ ਨੇ। ਇਹ ਮਹਿੰਗੀਆਂ ਦਵਾਈਆਂ ਨੇ, ਪਰ ਇਹਨਾਂ ਦਾ ਜਿਹੜਾ ਕੰਮ ਕਾਫੀ ਲੰਮਾ ਅਸਰ ਰੱਖਦੀਆਂ ਨੇ, ਫਸਲ ਦੇ ਉੱਤੇ ਬੜਾ ਇਹਨਾਂ ਦਾ ਵਧੀਆ ਇਫੈਕਟ ਰਹਿੰਦਾ। ਇੱਕ ਹੋਰ ਵੀ ਉਹ ਮਹਿੰਗੀ ਦਵਾਈ ਆ, ਮੋਨਸਰਨ ਦਵਾਈ ਆ, ਦੋ ਸੌ ਪੰਜਾਹ ਤੱਕ ਦੀ ਦਵਾਈ ਆ, ਦੋ ਸੌ ਐਮ ਐਲ ਦਾ ਜਿਹੜਾ ਇਹਦੀ ਡੋਜ਼ ਆ, ਪੈਨਸਾਈਕਰੋਨ ਇਹਦਾ ਜਿਹੜਾ ਟੈਕਨੀਕਲ ਨਾਮ ਆ। ਇਹਨਾਂ ਜਿਹੜੀਆਂ ਪੰਜ ਛੇ ਦਵਾਈਆਂ ਦੇ ਵਿੱਚੋਂ ਕੋਈ ਵੀ ਦਵਾਈ ਆਪਾਂ ਲੈ ਕੇ ਨਾਲ ਉਹਦੇ ਰਲਾ ਸਕਦੇ ਹਾਂ। ਜਿਹੜੀਆਂ ਪੱਤਾ ਲਪੇਟ ਸੁੰਡੀ, ਗੋਭ ਦੀ ਸੁੰਡੀ ਦੇ ਕੀੜੇ ਵਾਲੀਆਂ ਦਵਾਈਆਂ ਨੇ ਜਿਹੜੀਆਂ, ਭਾਵੇਂ ਕੋਰਾਜਨ ਲੈ ਲਓ, ਫੇਮ ਲੈ ਲਓ, ਟਕੂਮੀ ਜਾਂ ਮੋਰਟਾਰ, ਇਹਨਾਂ 'ਚੋਂ ਕੋਈ ਇੱਕ ਦਵਾਈ ਲੈ ਲਓ। ਇਸੇ ਤਰ੍ਹਾਂ ਸੀਥ ਬਲਾਈਟ ਦੇ ਵਾ ਇਹਨਾਂ ਜਿਹੜੀਆਂ ਉੱਲੀ ਵਾਲੀਆਂ, ਇਹਨਾਂ 'ਚ ਸੀਥ ਬਲਾਈਟ ਇਹ ਸਾਰੀਆਂ ਹੀ ਤਕਰੀਬਨ ਉੱਲੀਆਂ ਦਾ ਜਿਹੜਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਉੱਲੀ ਹੋਵੇ ਉਹਦਾ ਹਮਲੇ ਨੂੰ ਇਹ ਕੰਟਰੋਲ ਰੱਖਦੀਆਂ ਨੇ। ਇਹਨਾਂ 'ਚੋਂ ਕੋਈ ਵੀ ਦਵਾਈ ਲੈ ਕੇ ਤੁਸੀਂ ਵਰਤ ਸਕਦੇ ਹੋ। ਪਲਸਰ ਹੈ, ਐਪਕ ਹੈ, ਗਲੀਲੀਓ ਵੇ ਹੈ, ਮਿਸਟਰ ਟੌਪ ਹੈ, ਨਟੀਵੋ ਹੈ, ਮੋਨਸਰਨ ਹੈ, ਕਸਟੋਡੀਆ ਵੀ ਆਉਂਦੀ ਆ। ਕਈ ਦਵਾਈਆਂ ਹੈਗੀਆਂ ਜਿਹੜੀਆਂ ਆਪਾਂ ਹੁਣ ਇਹਨਾਂ 'ਚੋਂ ਕੋਈ ਵੀ ਦਵਾਈ ਲੈ ਕੇ ਆਪਾਂ ਸਪਰੇਅ ਜਿਹੜੀ ਕਰ ਸਕਦੇ ਹਾਂ। ਦੋ ਦਵਾਈਆਂ ਰਲਾ ਲਓ ਅਤੇ ਇਹ ਜ਼ਿਆਦਾ ਦਵਾਈਆਂ ਜੇਕਰ ਆਪਾਂ ਕਰਾਂਗੇ, ਕਈ ਕਿਸਾਨ ਵੀਰ ਕਹਿੰਦੇ ਨੇ ਵੀ ਨਾਲ ਹੁਣ ਹੀ ਅਸੀਂ ਤੇਲੇ ਵਾਲੀ ਵੀ ਪਾ ਲੈਂਦੇ ਹਾਂ। ਤੇਲੇ ਵਾਲੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਆ, ਪਰ ਜੇ ਤੱਕ ਜਦ ਦਵਾਈਆਂ ਜ਼ਿਆਦਾ ਇਕੱਠੀਆਂ ਕਰਾਂਗੇ ਉਨੇ ਹੀ ਆਪਣਾ ਜਿਹੜਾ ਅਸਰ ਉਹਦਾ ਘੱਟਦਾ ਜਾਂਦਾ, ਕਿਉਂਕਿ ਜਦੋਂ ਇਹਨਾਂ ਦਿਨਾਂ ਦੇ ਵਿੱਚ ਤੇਲਾ ਹੈ ਨਹੀਂ, ਹਾਲੇ ਹੋ ਸਕਦਾ ਪੰਦਰਾਂ ਵੀਹ ਦਿਨ ਤੱਕ ਨਾ ਵੀ ਪਵੇ। ਤੇਲੇ ਵਾਲੀ ਦਵਾਈ ਦਾ ਬਸ ਇਹ ਆ ਵੀ ਬੂਟਾ ਹਰਾ ਹੋਣਾ ਚਾਹੀਦਾ, ਬੂਟੇ ਦੇ ਵਿੱਚ ਹਰਾ ਭਾਗ ਜਿੰਨਾ ਵੱਧ ਰਹਿੰਦਾ ਉਹਨਾਂ ਟਾਈਮ ਤੇਲੇ ਵਾਲੀ ਦਵਾਈ ਅਸਰ ਕਰਦੀ ਹੈ, ਪੂਰਾ ਵਧੀਆ ਅਸਰ ਕਰਦੀ ਹੈ। ਪਰ ਫਿਲਹਾਲ ਤੇਲਾ ਆਪਣੇ ਖੇਤਾਂ ਦੇ ਵਿੱਚ ਹਾਲੇ ਦਿਖਾਈ ਨਹੀਂ ਦਿੰਦਾ। ਜੇ ਜ਼ਿਆਦਾ ਆਪਾਂ ਦਵਾਈਆਂ ਇਕੱਠੀਆਂ ਕਰਾਂਗੇ ਤਾਂ ਉਹਨਾਂ ਦੀ ਵੀ ਪ੍ਰੋਬਲਮ ਆਉਂਦੀ ਹੈ। ਇੱਕ ਹੋਰ ਜਿਹੜੇ ਕਿਸਾਨ, ਕਿਉਂਕਿ ਆਪਾਂ ਬਿਜਾਈ ਵਕਤ ਫਾਸਫੋਰਸ ਵਾਲੀਆਂ ਖਾਦਾਂ ਨਹੀਂ ਵਰਤਦੇ, ਜਿਹੜੇ ਕਿਸਾਨਾਂ ਨੇ ਤਾਂ ਵਰਤੀ ਆ ਉਹਨਾਂ ਨੂੰ ਤਾਂ ਸ਼ਾਇਦ ਨਹੀਂ ਜ਼ਰੂਰਤ। ਜੇ ਆਪਾਂ ਨਹੀਂ ਵਰਤੀ, ਜਿਹੜੇ ਵੀ ਜ਼ਿਆਦਾ ਕਿਸਾਨਾਂ ਨੇ ਡੀ ਏ ਪੀ ਵਗੈਰਾ ਨਹੀਂ ਪਾਇਆ, ਤਾਂ ਇੱਥੇ ਆਪਾਂ ਇੱਕ ਜ਼ੀਰੋ ਬਵੰਜਾ ਚੌਂਤੀ ਇਹਦੇ ਨਾਲ ਰਲਾ ਕੇ ਸਪਰੇਅ ਕਰ ਸਕਦੇ ਹਾਂ। ਤਾਕਤ ਵਾਸਤੇ ਵਰਤਿਆ ਜਾਂਦਾ, ਉਹਦੇ ਵਿੱਚ ਬਵੰਜਾ ਪਰਸੈਂਟ ਆਪਾਂ ਨੂੰ ਫਾਸਫੋਰਸ ਵਾਲਾ ਤੱਤ ਮਿਲ ਜਾਂਦਾ ਅਤੇ ਚੌਂਤੀ ਪਰਸੈਂਟ ਜਿਹੜਾ ਆਪਾਂ ਨੂੰ ਉਹਦੇ 'ਚੋਂ ਪੋਟਾਸ਼ ਤੱਤ ਮਿਲਦਾ। ਕਿਉਂਕਿ ਇਹ ਜਦੋਂ ਇਸ ਵੇਲੇ ਗੋਭ ਦੇ ਵਿੱਚ ਫਸਲ ਤਕਰੀਬਨ ਹੁੰਦੀ ਆ ਤਾਂ ਇਹਨਾਂ ਦੀ ਕਾਫੀ ਝਾੜ ਵਧਾਉਣ ਦੇ ਵਿੱਚ ਕਾਫੀ ਮਦਦ ਕਰਦੀਆਂ ਨੇ, ਇਹ ਆਪਾਂ ਨਾਲ ਰਲਾ ਸਕਦੇ ਹਾਂ। ਅਤੇ ਵੈਸੇ ਜੀ ਤੇਰ੍ਹਾਂ ਜ਼ੀਰੋ ਪੰਤਾਲੀ ਵੀ ਕਈ ਕਿਸਾਨ ਰਲਾਉਂਦੇ ਨੇ, ਪਰ ਤੇਰ੍ਹਾਂ ਜ਼ੀਰੋ ਪੰਤਾਲੀ ਕਿਉਂਕਿ ਕਾਫੀ ਮਾਤਰਾ ਦੇ ਵਿੱਚ ਆਪਣੇ ਕੋਲੇ ਨਾਈਟ੍ਰੋਜਨ ਵਾਲੀ ਜਿਹੜੀ ਖਾਦ ਵਰਤੀ ਹੁੰਦੀ ਹੈ ਅਤੇ ਇਹਨਾਂ ਦਿਨਾਂ ਦੇ ਵਿੱਚ ਨਾਈਟ੍ਰੋਜਨ ਦੀ ਬੂਟੇ ਦੇ ਵਿੱਚ ਵੱਡੀ ਘਾਟ ਦਿਖਾਈ ਨਹੀਂ ਦਿੰਦੀ। ਹਾਂ, ਅੱਗੇ ਜਾ ਕੇ ਜਦੋਂ ਫਸਲ ਗੋਭਾਂ ਦੇ ਵਿੱਚ ਜਾਂ ਉੱਪਰ ਚਲੀ ਜਾਂਦੀ ਆ, ਉਸ ਵੇਲੇ ਆਪਾਂ ਤੇਰ੍ਹਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰਦੇ ਹਾਂ। ਉਸ ਵੇਲੇ ਬੋਰਨ ਤੱਤ, ਕਿਉਂਕਿ ਜਦੋਂ ਫਸਲ ਨਸਾਰੇ ਦੇ ਨੇੜੇ ਹੁੰਦੀ ਆ ਉਸ ਵੇਲੇ ਇਹਨਾਂ ਦਵਾਈਆਂ ਦਾ ਬਹੁਤ ਇਹ ਇਹ ਜਿਹੜਾ ਦੋਵੇਂ ਤੱਤ ਨੇ ਤੇਰ੍ਹਾਂ ਜ਼ੀਰੋ ਪੰਤਾਲੀ ਅਤੇ ਬੋਰਨ ਬਹੁਤ ਇਫੈਕਟਿਵ ਹੈ, ਬੜਾ ਝਾੜ ਦੇ ਉੱਤੇ ਅਸਰ ਪੈਂਦਾ। ਪਰ ਇਹ ਆਪਾਂ ਅੱਗੇ ਜਾ ਕੇ ਸਪਰੇਅ ਕਰਾਂਗੇ। ਹੁਣ ਫਿਲਹਾਲ ਆਪਾਂ ਇਹਦੇ ਵਿੱਚ ਜਿਹੜਾ ਰਲਾਉਣਾ ਉਹ ਆਪਾਂ ਜ਼ੀਰੋ ਬਵੰਜਾ ਚੌਂਤੀ ਰਲਾ ਸਕਦੇ ਹਾਂ। ਸੋ ਦੋਸਤੋ, ਜਿਹੜੀ ਹੁਣ ਆਪਾਂ ਇੱਕ ਸਪਰੇਅ ਕਰਨੀ ਆ, ਹਾਲੇ ਇੰਨੀ ਜਲਦੀ ਨਾ ਕਰਿਓ, ਕਿਉਂਕਿ ਦੋ ਚਾਰ ਦਿਨ ਦੇਖ ਲਓ ਅਤੇ ਮੌਸਮ ਵੀ ਕਈ ਜਗ੍ਹਾ 'ਤੇ ਸਰਾਟੇ ਦੇ ਨਾਲ ਜਿਹੜਾ ਇਹਦੇ ਆਂਡੇ ਵਗੈਰਾ ਨਸ਼ਟ ਹੋ ਜਾਂਦੇ ਨੇ, ਸੁੰਡੀਆਂ ਦੇ ਕਿਤੇ ਕਈ ਥਾਂ 'ਤੇ ਦਿਖਾਈ ਨਹੀਂ ਦੇ ਰਹੀ। ਜਦੋਂ ਵੀ ਆਪਾਂ ਇਹ ਸਪਰੇਅ ਕਰਨੀ ਆ, ਪਹਿਲੀ ਸਪਰੇਅ ਦੇ ਵਿੱਚ ਇਹ ਇਹ ਜਿਹੜੀਆਂ ਦਵਾਈਆਂ ਆਪਾਂ ਵਰਤ ਸਕਦੇ ਹਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।